ਇਹ ਹੁਣ ਜਿਹੜਾ ਥੋੜੇ ਦਿਨ ਪਹਿਲਾਂ ਇਹ ਅਠਾਰਾਂ ਗਿਆਰਾਂ ਵੀਹ ਸੌ ਪੱਚੀ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਇਸ ਬਿੱਲ ਦੇ ਉੱਤੇ ਸਾਈਨ ਕੀਤੇ ਆ ਔਰ ਸਤਾਈ ਗਿਆਰਾਂ ਪੱਚੀ ਨੂੰ ਜਿਹੜਾ ਉਹ ਪੰਜਾਬ ਸਰਕਾਰ ਨੂੰ ਇਹ ਮਨਜ਼ੂਰ ਅਹ, ਮਿਲਿਆ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਠਾਰਾਂ ਦੇ ਵਿੱਚ ਕੈਪਟਨ ਦੀ ਸਰਕਾਰ ਸੀਗੀ, ਇੱਕੀ ਤੱਕ ਉਹਨਾਂ ਨੇ ਇਸ ਬਿੱਲ ਦੀ ਕੋਈ ਜਿਹੜੀ ਪੈਰਵਾਈ ਨਹੀਂ ਕੀਤੀ। ਇਹ ਬਿੱਲ ਜਿਹੜਾ ਉੱਥੇ ਰਾਸ਼ਟਰਪਤੀ ਭਵਨ ਦੇ ਵਿੱਚ ਪਿਆ ਰਿਹਾ ਫਾਈਲਾਂ ਦੇ ਵਿੱਚ। ਜਦੋਂ ਸਾਡੀ ਸਰਕਾਰ ਆਈ ਤੇ ਅਸੀਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਬਿੱਲ ਦੀ ਪੈਰਵਾਈ ਸ਼ੁਰੂ ਕੀਤੀ। ਉਦੋਂ ਮੇਰੇ ਕੋਲ ਇਹ ਮਹਿਕਮਾ ਸੀਗਾ, ਪਸ਼ੂ ਪਾਲਣ ਡਿਪਾਰਟਮੈਂਟ ਜਿਹੜਾ ਸੀਗਾ। ਅਸੀਂ ਉਦੋਂ ਇਹਦੀ ਪੈਰਵਾਈ ਕਰਕੇ ਉਹ ਲਗਾਤਾਰ ਸਾਡੇ ਜਿਹੜਾ ਚੀਫ ਮਿਨਿਸਟਰ ਆਫਿਸ ਹੈ ਉਹਦੇ ਵੱਲੋਂ ਤੇ ਸਾਡੇ ਪਸ਼ੂ ਪਾਲਣ ਡਿਪਾਰਟਮੈਂਟ ਵੱਲੋਂ ਪੈਰਵਾਈ ਕਰਕੇ ਹੁਣ ਵੀ ਸਾਡੇ ਇਸ ਡਿਪਾਰਟਮੈਂਟ ਦੇ ਪ੍ਰਿੰਸੀਪਲ ਸੈਕਟਰੀ ਜਿਹੜੇ ਰੌਲ ਭੰਡਾਰੀ ਜੀ ਔਰ ਸਾਡੇ ਮੰਤਰੀ ਸਾਹਿਬ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਉਹਨਾਂ ਨੇ ਇਹਦੀ ਪੈਰਵਾਈ ਕਰਕੇ ਬਿੱਲ ਜਿਹੜਾ ਸੱਤ ਸਾਲ ਬਾਅਦ ਰਾਸ਼ਟਰਪਤੀ ਜੀ ਨੇ ਇਹਨੂੰ ਮਨਜ਼ੂਰ ਕੀਤਾ। ਇਸ ਬਿੱਲ ਦੇ ਨਾਲ ਜਿਹੜੀ ਕੈਟਲ ਫੀਡ ਹੈ, ਇਹਦੀ ਜਿਹੜੀ ਕੁਆਲਿਟੀ ਹੈ, ਜਿਹੜੀ ਬੇਜ਼ਬਾਨਿਆਂ ਨੂੰ, ਜਿਹੜੀ ਪਸ਼ੂਆਂ ਨੂੰ ਇਹਦੀ ਕੁਆਲਿਟੀ ਜਿਹੜੀ ਕੰਟਰੋਲ ਕਰਨੀ, ਇਹਦੀ ਕੁਆਲਿਟੀ ਠੀਕ ਕਰਨੀ ਜਿਹੜੀ ਹੈ, ਪਹਿਲਾਂ ਅਸੀਂ ਇਹਨੂੰ ਚੈੱਕ ਨਹੀਂ ਕਰ ਸਕਦੇ ਸੀਗੇ। ਪਹਿਲਾਂ ਅਸੀਂ ਕੋਈ ਕਿਸੇ ਕਿਸਮ ਦਾ ਇਹਨਾਂ ਨੂੰ ਲਾਇਸੈਂਸ ਨਹੀਂ ਦਿੰਦੇ। ਹਰ ਬੰਦਾ ਆਪੇ ਆਪਣੀ ਕੈਟਲ ਫੀਡ ਲਾ ਕੇ ਜਿਹੜਾ ਡੰਗਰਾਂ ਦਾ ਚਾਰਾ ਜਿਹੜਾ ਤਿਆਰ ਕਰਨਾ ਕਰਨ ਲੱਗ ਜਾਂਦਾ ਸੀਗਾ। ਸੋ ਹੁਣ ਇਸ ਬਿੱਲ ਦੇ ਆਉਣ ਦੇ ਨਾਲ ਨੰਬਰ ਇੱਕ ਕਿ ਜਿਹੜੀ ਦੁੱਧ ਦੀ ਕੁਆਲਿਟੀ ਹੈ ਪੰਜਾਬ ਦੇ ਵਿੱਚ, ਉਹ ਕਈ ਗੁਣਾ ਠੀਕ ਹੋਊਗੀ ਔਰ ਜਿਹੜਾ ਬੰਦਾ ਇਸ ਮਤਲਬ ਕੈਟਲ ਫੀਡ ਦੇ ਵਿੱਚ ਗੜਬੜ ਕਰੂਗਾ, ਉਹਨੂੰ ਤਿੰਨ ਸਾਲ ਦੀ ਸਜ਼ਾ ਤੱਕ ਤੇ ਜੁਰਮਾਨੇ ਤੱਕ ਇਸ ਬਿੱਲ ਦੇ ਵਿੱਚ ਜਿਹੜਾ ਉਹ ਰੱਖਿਆ ਗਿਆ।
ਔਰ ਇਹ ਜਿਹੜਾ ਕਰੀਬ ਤੁਸੀਂ ਲਾ ਲਓ ਚਾਲੀ ਲੱਖ ਮੱਝਾਂ ਤੇ ਪੱਚੀ ਲੱਖ ਜਿਹੜੀਆਂ ਗਊ ਨੇ, ਉਹਨਾਂ ਦੀ ਫੀਡ ਜਿਹੜੀ ਇਹ ਤਿਆਰ ਹੁੰਦੀ ਹੈ, ਇੰਨੇ ਡੰਗਰਾਂ ਦੀ ਤਿਆਰ ਹੁੰਦੀ ਹੈ, ਤੇ ਇਹਦੇ ਤੇ ਸਭ ਤੋਂ ਜ਼ਿਆਦਾ ਕੁਆਲਿਟੀ ਕੰਟਰੋਲ ਕਰਨਾ ਇਸ ਬਿੱਲ ਦੇ ਅਨੁਸਾਰ ਜਿਹੜਾ ਹੋਊਗਾ। ਔਰ ਜਦੋਂ ਕੁਆਲਿਟੀ ਠੀਕ ਹੋਊਗੀ ਫੀਡ ਦੀ, ਤੇ ਫਿਰ ਜਿਹੜਾ ਉਹ ਦੁੱਧ ਜਿਹੜਾ ਉਹਦੀ ਕੁਆਲਿਟੀ ਵੀ ਠੀਕ ਹੋਊਗੀ, ਫਿਰ ਦੁੱਧ ਦਾ ਰੇਟ ਵੀ ਵਧੀਆ ਮਿਲੂਗਾ, ਸਾਡੀਆਂ ਮੱਝਾਂ ਗਾਈਆਂ ਦੁੱਧ ਵੀ ਜਿਹੜਾ ਜ਼ਿਆਦਾ ਦੇਣਗੀਆਂ ਤੇ ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ। ਇਹ ਬਿੱਲ ਆਉਣ ਦੇ ਨਾਲ ਪੰਜਾਬ ਦੇ ਉਹ ਕਿਸਾਨ ਜਿਹੜੇ ਖੇਤੀ ਦੇ ਨਾਲ ਨਾਲ ਡੇਅਰੀ ਫਾਰਮਿੰਗ ਕਰਦੇ ਆ, ਜਿਹੜੇ ਦੁੱਧ ਦਾ ਧੰਦਾ ਕਰਦੇ ਆ, ਉਹਨਾਂ ਵਾਸਤੇ ਬਿੱਲ ਬਹੁਤ ਵੱਡਾ ਸਹਾਈ ਹੋਊਗਾ। ਇਸ ਕਰਕੇ ਇਸ ਬਿੱਲ ਦੇ ਆਉਣ ਨਾਲ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਉਹ ਬੇਜ਼ਬਾਨੇ ਜਿਹੜੇ ਸਾਡੇ ਦੁੱਧ ਦੇਣ ਵਾਲੇ ਪਸ਼ੂ ਆ, ਉਹਨਾਂ ਨੂੰ ਇੱਕ ਵੱਡਾ ਫਾਇਦਾ ਜਿਹੜਾ ਹੋਣ ਜਾ ਰਿਹਾ। ਔਰ ਜਿਹੜੀ ਸਜ਼ਾ ਦਾ ਇਹਦੇ ਵਿੱਚ ਮਾਪਦੰਡ ਰੱਖਿਆ, ਔਰ ਇੱਥੋਂ ਤੱਕ ਕਿ ਹੁਣ ਜਿਹੜੇ ਲਾਇਸੈਂਸ ਤੋਂ ਬਿਨਾਂ ਕੋਈ ਵੀ ਬੰਦਾ ਜਿਹੜਾ ਕੈਟਲ ਫੀਡ ਨਹੀਂ ਲਾ ਸਕੂਗਾ। ਹਰ ਬੰਦੇ ਨੂੰ ਲਾਇਸੈਂਸ ਜਿਹੜਾ ਉਹ ਮਤਲਬ ਜਿਹੜਾ ਲੈਣਾ ਪਊਗਾ, ਆਪਣਾ ਰਜਿਸਟ੍ਰੇਸ਼ਨ ਜਿਹੜੀ ਕਰਾਉਣੀ ਪਊਗੀ। ਜਿੰਨਾ ਚਿਰ ਤੱਕ ਉਹ ਰਜਿਸਟਰਡ ਨਹੀਂ ਹੁੰਦਾ, ਜਿੰਨਾ ਚਿਰ ਤੱਕ ਉਹਦੀ ਕੋਈ ਸੁਸਾਇਟੀ ਨਹੀਂ ਬਣਦੀ, ਲਾਇਸੈਂਸ ਨਹੀਂ ਮਿਲਦਾ, ਓਨਾ ਚਿਰ ਤੱਕ ਉਹ ਜਿਹੜੀ ਮਿੱਲ ਨਹੀਂ ਲਾ ਸਕੂਗਾ। ਉਹ ਮਿੱਲ 'ਚ ਕਿੱਥੋਂ ਮਾਲ ਲਿਆ ਰਿਹਾ, ਕਿੱਥੋਂ ਕਿੱਦਾਂ ਦਾ ਮਾਲ ਵਰਤ ਰਿਹਾ, ਹਰ ਚੀਜ਼ ਦੀ ਕੁਆਲਿਟੀ ਚੈੱਕ ਕਰਦਾ ਸਰਕਾਰ ਨੂੰ ਜਿਹੜਾ ਹੱਕ ਹੋਊਗਾ। ਸੋ ਮੈਂ ਸਮਝਦਾ ਕਿ ਪੰਜਾਬ ਜਿਹੜਾ ਪੰਜਾਬ ਸੂਬਾ ਖੇਤੀ ਪ੍ਰਧਾਨ ਸੂਬਾ, ਪੰਜਾਬ ਐਗਰੋ ਬੇਸਡ ਜਿਹੜਾ ਸਟੇਟ ਹੈ, ਇਹਦੇ ਵਿੱਚ ਖੇਤੀਬਾੜੀ ਦੇ ਨਾਲ ਨਾਲ ਜਿਹੜਾ ਡੇਅਰੀ ਫਾਰਮਿੰਗ ਦਾ ਧੰਦਾ, ਇਹ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਕਿਸਾਨ ਜਿਹੜਾ ਕਰਦੇ ਆ। ਇਸ ਧੰਦੇ ਨੂੰ ਇਸ ਬਿੱਲ ਦਾ ਬਹੁਤ ਵੱਡਾ ਜਿਹੜਾ ਫਾਇਦਾ ਹੋਊਗਾ।